ਕੀ ਕਹਿਣਾ ਚਾਹੋਗੇ ਅੱਗੇ?
ਅ, ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਬਹੁਤ-ਬਹੁਤ ਧੰਨਵਾਦ। ਅਲਮਸਤ ਬਾਪੂ ਲਾਲ ਬਾਦਸ਼ਾਹ ਸਰਕਾਰ ਦਾ ਸਾਲਾਨਾ ਔਰ ਸਾਲਾਨਾ ਮੇਲਾ ਇਸ ਸਾਲ ਵੀ ਸਾਈਂ ਹੰਸ ਦਰਵੇਸ਼ ਜੀ ਦੀ ਰਹਿਨੁਮਾਈ ਦੇ ਹੇਠ ਹੋ ਰਿਹਾ। ਅਠਾਰਾਂ, ਉੱਨੀ, ਵੀਹ ਜੁਲਾਈ ਨੂੰ ਇਹ ਮੇਲਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਇਸ ਵਾਰ ਵੀ ਅ, ਇਸ ਮੇਲੇ ਦੇ ਵਿੱਚ ਜਿੱਥੇ ਕਵਾਲ ਕਲਾਕਾਰ ਪਹੁੰਚ ਰਹੇ ਆ, ਵੱਡੇ ਵੱਡੇ ਵਿਦਵਾਨ ਪਹੁੰਚ ਰਹੇ ਆ, ਸੋ ਕਲਾਕਾਰਾਂ ਦੀ ਲਿਸਟ ਬਹੁਤ ਲੰਬੀ ਹੈ ਜੀ। ਅ, ਹਰ ਅ, ਵਧੀਆ ਤੋਂ ਵਧੀਆ ਸਿੰਗਰ ਇੱਥੇ ਪਹੁੰਚ ਰਿਹਾ। ਉਹਨਾਂ ਵਿੱਚ ਮਾਸਟਰ ਸਲੀਮ ਜੀ, ਫਿਰੋਜ਼ ਖਾਨ ਜੀ, ਗੁਲਾਬ ਸਿੱਧੂ ਜੀ, ਮਨਜੀਤ ਸਹੋਤਾ ਜੀ। ਅ, ਫਿਰ ਕਵਾਲਾਂ ਦੀ ਗੱਲ ਕਰੀਏ, ਅ, ਇਸ਼ਰਤ ਅਲੀ ਜੀ, ਅ, ਫਿਰ ਕਰਾਮਤ ਅਲੀ ਜੀ, ਸੁਲਤਾਨਾ ਨੂਰਾ ਜੀ, ਅ, ਸਾਬਰੀ ਸਾਹਿਬ, ਅਸਲਮ ਅਲੀ ਜੀ, ਰੂਬੀ ਖਾਨ ਜੀ। ਇਹ ਅਠਾਰਾਂ ਦੀ ਰਾਤ ਨੂੰ ਮਹਿਫਲ ਹੈ। ਉੱਨੀ ਦੀ ਰਾਤ ਨੂੰ ਮਹਿਫਲ ਜੀ ਖਾਨ ਸਾਹਿਬ ਉਹ ਕਰਨਗੇ ਜੀ। ਅ, ਫਿਰ ਉਹਨਾਂ ਦੇ ਨਾਲ ਆਦੀ ਜੀ ਆ, ਬਹੁਤ ਅੱਛੇ ਫਨਕਾਰ ਨੇ, ਉਹਨਾਂ ਨੇ ਮਹਿਫਲ ਕਰਨੀ ਹੈ ਨਾਲ। ਅ, ਉਸ ਤੋਂ ਬਾਅਦ ਵੀਹ ਤਰੀਕ ਨੂੰ ਫਿਰ ਜੀ ਖਾਨ ਜੀ, ਗੁਲਾਬ ਸਿੱਧੂ, ਰਣਜੀਤ ਰਾਣਾ, ਅ, ਅ, ਬਲਕਾਰ ਅਣਖੀਲਾ, ਮਨਜਿੰਦਰ ਗੁਲਸ਼ਨ ਜੀ, ਉਹ ਵੀਹ ਤਰੀਕ ਨੂੰ ਹਾਜ਼ਰੀ ਲਵਾਉਣਗੇ। ਸੋ ਇੱਕ ਰੰਮੀ ਰੰਧਾਵਾ, ਪ੍ਰਿੰਸ ਰੰਧਾਵਾ ਜੀ, ਇਹ ਵੀ ਬਹੁਤ ਅ, ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕਰਦੇ, ਨਾਲ ਉਹਨਾਂ ਦੇ ਕੁਲਦੀਪ ਰੰਧਾਵਾ ਜੀ, ਇਸ ਵਾਰੀ ਉਹ ਵੀ ਸਪੈਸ਼ਲ ਤੌਰ ਤੇ ਉੱਨੀ ਤਰੀਕ ਨੂੰ ਅ, ਹਾਜ਼ਰੀ ਲਵਾਉਣਗੇ। ਇਸ ਤੋਂ ਇਲਾਵਾ ਹੋਰ ਪੰਜਾਬ ਦੇ ਨਾਮੀ ਗ੍ਰਾਮੀ, ਤੁਹਾਨੂੰ ਪਤਾ ਕਿ ਕਲਾਕਾਰ ਇੱਥੇ ਪਹੁੰਚਦੇ ਨੇ।
ਇੱਕ ਨਾ ਬਲਰਾਜ ਭਾਈ, ਸਸਪੈਂਸ ਵੀ ਰੱਖਿਆ ਜਾਂਦਾ ਤੁਹਾਡੇ ਵੱਲੋਂ, ਮੈਂ ਦੇਖਿਆ ਹਰ ਸਾਲ ਮੇਲੇ ਤੇ। ਜੀ ਜੀ।
ਜਿੰਨੇ ਵੀ ਕਲਾਕਾਰ ਆਏ ਆ, ਤਾਂ ਤੁਸੀਂ ਦੇਖਿਆ ਕਿ ਇੱਥੇ ਕੋਈ ਦੁਨੀਆ ਦਾ ਐਸਾ ਕਲਾਕਾਰ ਨਹੀਂ ਹੈ ਜਿਹਨੇ ਇੱਥੇ ਪਰਫਾਰਮ ਨਹੀਂ ਕੀਤਾ। ਸਾਰੇ ਬਾਪੂ ਜੀ ਨੂੰ ਪਿਆਰ ਕਰਦੇ, ਬਾਪੂ ਜੀ ਨੂੰ ਚਾਹਣ ਵਾਲੇ ਆ। ਬਸ ਇੱਕ ਛੋਟੇ ਜਿਹੇ ਸੱਦੇ ਤੇ ਸਾਰੇ ਪਹੁੰਚਦੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕਿੱਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ ਅਠਾਨਵੇਂ ਇੱਕ ਚਾਰ ਦੋ ਇੱਕ ਛੇ ਛੇ ਨੌਂ ਨੌ।